ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਗੁਰ ਕੇ ਚਰਨ ਗੁਰ ਪੈਰੀਂ RAM ਪੂਜੋ ਨਿਤ ਪੈਰਾ, ਗੁਰ ਕੀ ਪੈਰੀਂ ਪਾਏ ਕਾਜ ਸਵਾਰੀਅਨ, ਚਰਨ ਸਾਧ ਕੇ ਧੋਏ ਧੋਏ ਪੀਓ, ਚਰਨ ਸਾਧ ਕੇ ਧੋਏ ਧੋਏ ਪੀਓ। ਐਦ ਪੈਰਾਂ ਵਾਲੇ ਐਦ ਪੈਰਾਂ ਵਾਲੇ ਚਰਨਾਂ ਵਾਲੇ ਸ਼ਬਦ ਸੈਂਕੜੇ ਵਾਰ ਹੀ ਲਿਖੇ ਹੋਏ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਚਰਨ ਕਮਲ ਜਾਂ ਕਮਲ ਪੈਰ ਤਾਂ ਉਸੇ ਗੁਰੂ ਦੇ ਹੀ ਹੋਣਗੇ, ਉਸੇ ਗੁਰੂ ਦੇ ਹੀ ਹੋਣਗੇ ਜੋ ਗੁਰੂ ਸਰੀਰ ਰੂਪ ਦੇ ਵਿੱਚ ਹੋਵੇਗਾ, ਜੋ ਗੁਰੂ ਸਰੀਰ ਰੂਪ ਦੇ ਵਿੱਚ ਹੋਵੇਗਾ। ਅੱਗੇ ਅਸੀਂ ਆਪਣੇ ਮਹਾਨ ਗੁਰੂਆਂ ਦੇ ਵਿਚਾਰਾਂ ਦੁਆਰਾ ਸੁਣਦੇ ਹਾਂ। ਇੱਕ ਸੌ ਤਿਰਾਸੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਤਜ ਅਭਿਮਾਨ ਭਏ ਨਿਰਵੈਰ, ਆਠ ਪਹਿਰ ਪੂਜੋ ਗੁਰ ਕੇ ਪੈਰ। ਤਜ ਅਭਿਮਾਨ ਭਏ ਨਿਰਵੈਰ, ਆਠ ਪਹਿਰ ਪੂਜੋ ਗੁਰ ਕੇ ਪੈਰ। ਕਿ ਹੇ ਮਨੁੱਖ, ਤੂੰ ਆਪਣੇ ਮਨ ਦਾ ਹੰਕਾਰ ਐਦ ਤਿਆਗ ਕੇ ਨਿਰਵੈਰ ਹੋ ਕੇ ਇੱਕ ਪੂਰੇ ਗੁਰੂ ਦੇ ਪੈਰਾਂ ਦੀ ਪੂਜਾ ਕਰ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਚਰਨ ਸਾਧ ਕੇ ਧੋਏ ਧੋਏ ਪੀਓ, ਚਰਨ ਸਾਧ ਕੇ ਧੋਏ ਧੋਏ ਪੀਓ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਨੁੱਖ, ਜੇਕਰ ਤੈਨੂੰ ਜੇਕਰ ਤੈਨੂੰ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਮਿਲ ਜਾਵੇ, ਇੱਕ ਪੂਰਾ ਗੁਰੂ ਮਿਲ ਜਾਵੇ, ਤਾਂ ਤੂੰ ਉਸ ਪੂਰੇ ਗੁਰੂ ਦੇ, ਉਸ ਪੂਰੇ ਸਾਧੂ ਦੇ ਚਰਨਾਂ ਨੂੰ ਧੋ ਧੋ ਕੇ ਪੀ ਲੈ। ਚਰਨ ਸਾਧ ਕੇ ਧੋਏ ਧੋਏ ਪੀਓ, ਤਾਂ ਉਸ ਤਾਂ ਤੂੰ ਉਸ ਪੂਰੇ ਗੁਰੂ ਦੇ ਚਰਨਾਂ ਨੂੰ ਧੋ ਧੋ ਕੇ ਪੀ ਲੈ। ਅਰਪ ਸਾਧ ਕੋ ਆਪਣਾ ਕੀਓ, ਤੇ ਉਸ ਪੂਰੇ ਸਾਧੂ ਤੋਂ ਆਪਣਾ ਸਭ ਕੁਛ ਅਰਪਣ ਕਰ ਦੇ। ਸਾਧ ਕੀ ਧੂੜ ਕਰੋ ਇਸ਼ਨਾਨ, ਅਜਿਹੇ ਪੂਰੇ ਸਾਧੂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰ। ਸਾਧ ਉੱਪਰ ਜਾਈਏ ਕੁਰਬਾਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਹੇ ਜੋ ਜੋ ਪੂਰਨ ਗੁਰੂ, ਜੋ ਪੂਰਨ ਸਾਧੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਉਸੇ ਪਲ ਹੀ ਸਾਨੂੰ ਦਰਸ਼ਨ ਕਰਾਉਂਦਾ ਹੈ, ਅਜਿਹੇ ਪੂਰਨ ਸਾਧੂ ਦੇ ਚਰਨਾਂ ਦੀ ਧੂੜੀ ਦੇ ਵਿੱਚ ਤੇ ਉਹਨਾਂ ਦੇ ਦਰਬਾਰ ਦੀ ਧੂੜੀ ਦੇ ਵਿੱਚ ਇਸ਼ਨਾਨ ਕਰੋ। ਸਾਧ ਕੀ ਧੂੜ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ। ਤੇ ਐਸੇ ਪੂਰਨ ਸਾਧੂ ਤੋਂ ਕੁਰਬਾਨ ਜਾਓ, ਬਲਿਹਾਰੇ ਜਾਓ, ਵਾਰਨੇ ਜਾਓ ਤੇ ਉਸ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਨੇਤਰ ਪੇਖ ਦਰਸ ਸੁਖ ਹੋਏ, ਮਨ ਵਿਗਸੇ ਸਾਧ ਚਰਨ ਧੋਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਗੁਰੂ ਦੇ ਦਰਸ਼ਨ ਕੀਤਿਆਂ ਸਾਡੇ ਨੇਤਰਾਂ ਨੂੰ, ਸਾਡੀਆਂ ਅੱਖਾਂ ਨੂੰ ਸੁੱਖ ਮਿਲਦਾ ਹੈ। ਮਨ ਵਿਗਸੇ ਸਾਧ ਚਰਨ ਧੋਏ, ਤੇ ਉਸ ਪੂਰੇ ਗੁਰੂ ਦੇ ਚਰਨਾਂ ਨੂੰ ਧੋਣ ਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਅੱਗੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਜਿਨ ਜਨ ਆਪਣਾ ਪ੍ਰਭੂ ਪਛਾਤਾ, ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਕਿ ਜਿਸ ਪੂਰਨ ਗੁਰੂ ਨੇ ਉਸ ਈਸ਼ਵਰ ਨੂੰ ਜਾਣਿਆ ਹੁੰਦਾ ਹੈ, ਕਿ ਜਿਸ ਪੂਰਨ ਗੁਰੂ ਨੇ, ਪੂਰਨ ਸਾਧੂ ਨੇ ਉਸ ਈਸ਼ਵਰ ਨੂੰ ਜਾਣਿਆ ਹੁੰਦਾ ਹੈ, ਉਸ ਨੂੰ ਪਛਾਣਿਆ ਹੁੰਦਾ ਹੈ, ਸੋ ਜਨ ਸਰਬ ਥੋਕ ਕਾ ਦਾਤਾ, ਉਹ ਪੂਰਨ ਗੁਰੂ ਸਾਰੇ ਖਜ਼ਾਨਿਆਂ ਦਾ ਹੀ ਦਾਤਾ ਹੁੰਦਾ ਹੈ, ਮਾਲਕ ਹੁੰਦਾ ਹੈ। ਤਿਸ ਕੀ ਸ਼ਰਨ ਸਰਬ ਸੁਖ ਪਾਵੇ, ਉਸ ਦੀ ਸ਼ਰਨ ਦੇ ਵਿੱਚ ਜਾ ਕੇ ਹੀ ਸਾਨੂੰ ਸਭ ਤਰ੍ਹਾਂ ਦੇ ਸੁੱਖ ਮਿਲਦੇ ਹਨ। ਤਿਸ ਕੇ ਦਰਸ ਸਭ ਪਾਪ ਮਿਟਾਵੇ, ਉਸ ਦੇ ਦਰਸ਼ਨ ਕੀਤਿਆਂ ਸਾਡੇ ਕਰੋੜਾਂ ਤਰ੍ਹਾਂ ਦੇ ਪਾਪ ਮਿਟ ਜਾਂਦੇ ਹਨ। ਅਵਰ ਸਿਆਣਪ ਸਗਲੀ ਛਾੜ, ਤਿਸ ਜਨ ਕੀ ਤੂੰ ਸੇਵਾ ਲਾਗ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੂੰ ਆਪਣੀਆਂ ਸਭ ਤਰ੍ਹਾਂ ਦੀਆਂ ਸਿਆਣਪਾਂ ਨੂੰ ਛੱਡ ਕੇ ਉਸ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਲੱਗ ਕੇ ਉਸ ਦੀ ਸੇਵਾ ਕਰ। ਆਵਣ ਜਾਣ ਨਾ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਉਹ ਪੂਰਾ ਗੁਰੂ ਤੇਰਾ ਆਉਣ ਜਾਣ ਦਾ ਚੱਕਰ ਸਦਾ ਵਾਸਤੇ ਖਤਮ ਕਰ ਦੇਵੇਗਾ। ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਹੇ ਮਨੁੱਖ, ਤੂੰ ਇੱਕ ਅਜਿਹੇ ਪੂਰਨ ਸੰਤ ਸਾਧੂ ਦੇ ਚਰਨਾਂ ਦੀ ਪੂਜਾ ਕਰ, ਉਹਨਾਂ ਦੇ ਚਰਨਾਂ ਦੀ ਸੇਵਾ ਕਰ। ਅੱਗੇ ਰਹਿਰਾਸ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਰੱਖੇ ਰੱਖਣ ਹਾਰ ਆਪ ਉਬਾਰੀਅਨ, ਗੁਰ ਕੀ ਪੈਰੀਂ ਪਾਏ ਕਾਜ ਸਵਾਰੀਅਨ। ਕਿ ਉਹ ਈਸ਼ਵਰ ਹੈ, ਕਿ ਉਹ ਜੋ ਈਸ਼ਵਰ ਹੈ ਉਹ ਸਾਡੀ ਰੱਖਿਆ ਕਰਦਾ ਹੈ, ਸਾਡਾ ਆਧਾਰ ਕਰਦਾ ਹੈ। ਤੇ ਉਹ ਈਸ਼ਵਰ ਸਾਡਾ ਆਧਾਰ ਕਿਵੇਂ ਕਰਦਾ ਹੈ? ਰੱਖੇ ਰੱਖਣ ਹਾਰ ਆਪ ਵਾਰੀਅਨ, ਗੁਰ ਕੀ ਪੈਰੀਂ ਪਾਏ ਕਾਜ ਸਵਾਰੀਅਨ। ਉਹ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੇ ਪੈਰਾਂ ਦੇ ਨਾਲ ਲਾ ਕੇ ਹੀ ਸਾਡਾ ਉਧਾਰ ਕਰਦਾ ਹੈ। ਗੁਰ ਕੀ ਪੈਰੀਂ ਪਾਏ ਕਾਜ ਸਵਾਰੀਅਨ। ਉਹ ਸਾਨੂੰ ਇੱਕ ਅਜਿਹੇ ਪੂਰੇ ਗੁਰੂ ਦੇ ਪੈਰਾਂ ਦੇ ਨਾਲ ਲਾ ਕੇ ਹੀ ਸਾਡਾ ਉਧਾਰ ਕਰਦਾ ਹੈ, ਸਾਡੇ ਕਾ ਸਾਡੇ ਸਾਰੇ ਕਾਰਜ ਸਵਾਰਦਾ ਹੈ। ਹੋਆ ਆਪ ਦਿਆਲ ਮਨੋ ਨਾ ਵਿਸਾਰੀਅਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੇਕਰ ਤੇਰੇ ਉੱਤੇ ਅਜਿਹਾ ਮਹਾ ਅਜਿਹਾ ਪੂਰਨ ਗੁਰੂ, ਕਿ ਹੇ ਮਨੁੱਖ, ਜੇਕਰ ਤੇਰੇ ਉੱਤੇ ਅਜਿਹਾ ਇੱਕ ਪੂਰਨ ਗੁਰੂ ਦਿਆਲ ਹੋਇਆ ਹੈ ਤਾਂ ਤੂੰ ਉਸਨੂੰ ਆਪਣੇ ਮਨ ਦੇ ਵਿੱਚੋਂ ਕਦੇ ਵੀ ਨਹੀਂ ਵਿਸਾਰਨਾ ਹੈ। ਸਾਧ ਜਨਾਂ ਕੇ ਸੰਗ ਭਵਜਲ ਤਾਰੀਅਨ, ਸਾਧ ਜਨਾਂ ਕੇ ਸੰਗ ਭਵਜਲ ਤਾਰੀਅਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਹੀ ਅਸੀਂ ਭਵਜਲ ਤੋਂ ਪਾਰ ਹੋ ਸਕਦੇ ਹਾਂ। ਅੱਗੇ ਗਿਆਰਾਂ ਸੌ ਅਠਾਰਾਂ ਅੰਗ ਤੇ ਗੁਰੂ ਸਾਹਿਬ ਹੋਰ ਲਿਖਦੇ ਹਨ, ਮਨ ਮੇਰੇ ਹਰ ਹਰ ਗੁਣ ਕਹੋ ਰੇ, ਮਨ ਮੇਰੇ ਹਰ ਹਰ ਗੁਣ ਕਹੋ ਰੇ, ਸਤਿਗੁਰ ਕੇ ਚਰਨ ਧੋਏ ਧੋਏ ਪੂਜੋ, ਇਨ ਇਨ ਵਿਧ ਮੇਰਾ ਹਰ ਪ੍ਰਭ ਲਹੁ ਰੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੂੰ ਹਰ ਸਮੇਂ ਹੀ ਉਸ ਹਰੀ ਦੇ ਗੁਣ ਗਾਇਆ ਕਰ। ਕਿ ਹੇ ਮਨੁੱਖ, ਤੂੰ ਹਰ ਸਮੇਂ ਹੀ ਉਸ ਹਰੀ ਦੇ ਗੁਣ ਗਾਉਂਦਾ ਰਹਿ। ਸਤਿਗੁਰ ਕੇ ਚਰਨ ਧੋਏ ਤੇ ਪੂਜੋ, ਇਨ ਵਿਧ ਮੇਰਾ ਹਰ ਪ੍ਰਭ ਲਹੁ ਰੇ। ਤੇ ਉਸ ਹਰੀ ਨੂੰ ਤੂੰ ਕਿਵੇਂ ਪ੍ਰਾਪਤ ਕਰੇਂਗਾ? ਤੇ ਉਸ ਹਰੀ ਨੂੰ ਤੂੰ ਕਿਵੇਂ ਪ੍ਰਾਪਤ ਕਰੇਂਗਾ? ਸਤਿਗੁਰ ਕੇ ਚਰਨ ਧੋਏ ਧੋਏ ਪੂਜੋ, ਇਨ ਵਿਧ ਮੇਰਾ ਹਰ ਪ੍ਰਭ ਲਹੁ ਰੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੂੰ ਇੱਕ ਪੂਰਨ ਗੁਰੂ ਦੇ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ, ਤੂੰ ਉਸ ਪੂਰਨ ਗੁਰੂ ਦੇ ਚਰਨਾਂ ਨੂੰ ਧੋ ਧੋ ਕੇ ਪੀ ਲੈ, ਉਸ ਦੇ ਚਰਨਾਂ ਦੀ ਪੂਜਾ ਕਰ। ਇਸ ਤਰੀਕੇ ਦੇ ਨਾਲ ਹੀ ਤੂੰ ਉਸ ਹਰੀ ਨੂੰ ਆਪਣੇ ਘਟ ਦੇ ਅੰਦਰ ਦੇਖੇਂਗਾ, ਉਸ ਨੂੰ ਪ੍ਰਾਪਤ ਕਰੇਂਗਾ। ਮਨ ਮੇਰੇ ਹਰ ਹਰ ਗੁਣ ਕਹੋ ਰੇ, ਸਤਿਗੁਰ ਕੇ ਚਰਨ ਧੋਏ ਧੋਏ ਪੂਜੋ। ਪੂਰੇ ਸਤਿਗੁਰੂ ਦੇ ਚਰਨਾਂ ਨੂੰ ਧੋ ਧੋ ਕੇ ਉਹਨਾਂ ਦੀ ਪੂਜਾ ਕਰ। ਇਸ ਤਰੀਕੇ ਇਨ ਬਿਧ ਮੇਰਾ ਹਰ ਪ੍ਰਭ ਲਹੁ ਰੇ। ਇਸ ਤਰੀਕੇ ਦੇ ਨਾਲ ਹੀ ਉਸ ਪੂਰੇ ਸਾਧੂ ਦੀ ਸੰਗਤ ਕਰਕੇ ਹੀ ਉਸ ਹਰੀ ਨੂੰ ਤੂੰ ਆਪਣੇ ਘਟ ਦੇ ਅੰਦਰ ਦੇਖੇਂਗਾ, ਪਾਵੇਂਗਾ। ਅੱਗੇ ਤਿੰਨ ਸੌ ਸਤਾਸੀ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਸਤਿਗੁਰੂ ਆਪਣਾ ਸਦ ਸਦ ਸਮਾਰੇ, ਗੁਰ ਕੇ ਚਰਨ ਕੇਸ ਸੰਗ ਝਾੜੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਨੁੱਖ, ਜੇਕਰ ਤੈਨੂੰ ਜੇਕਰ ਤੈਨੂੰ ਤੇਰੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਮਿਲ ਜਾਵੇ, ਤਾਂ ਤੂੰ ਉਸ ਨੂੰ ਹਰ ਵਕਤ ਹੀ ਆਪਣੇ ਚਿੱਤ ਦੇ ਵਿੱਚ ਵਸਾ ਕੇ ਰੱਖ। ਤਾਂ ਤੂੰ ਉਸ ਪੂਰਨ ਸਤਿਗੁਰੂ ਨੂੰ ਹਰ ਵਕਤ ਹੀ, ਹਰ ਸਮੇਂ ਹੀ ਆਪਣੇ ਚਿੱਤ ਦੇ ਵਿੱਚ ਵਸਾ ਕੇ ਰੱਖ। ਸਤਿਗੁਰੂ ਆਪਣਾ ਸਦ ਸਦ ਸਮਾਰੇ, ਗੁਰ ਕੇ ਚਰਨ ਕੇਸ ਸੰਗ ਝਾੜੇ। ਤੇ ਜਿਹੇ ਪੂਰਨ ਗੁਰੂ ਦੇ ਚਰਨਾਂ ਨੂੰ ਆਪਣੇ ਕੇਸਾਂ ਦੇ ਨਾਲ ਆਪਣੇ ਕੇਸਾਂ ਦੇ ਨਾਲ ਸਾਫ਼ ਕਰ। ਅੱਗੇ ਪੰਜ ਸੌ ਚਾਲੀ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗੇ ਗੁਰ ਪੈਰੀਂ ਰਾਮ। ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗੇ ਗੁਰ ਪੈਰੀਂ ਰਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਕਿ ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਜੋ ਸਿਰ ਉਸ ਗੁਰੂ ਦੇ ਚਰਨਾਂ ਦੇ ਨਾਲ ਲੱਗ ਜਾਂਦਾ ਹੈ, ਜੋ ਸਿਰ ਉਸ ਗੁਰੂ ਦੇ ਚਰਨਾਂ ਦੇ ਨਾਲ ਲੱਗਦਾ ਲੱਗਦਾ ਹੈ, ਉਹ ਸੀਸ ਹੀ ਪਵਿੱਤਰ ਹੁੰਦਾ ਹੈ, ਉਹ ਸਿਰ ਹੀ ਪਵਿੱਤਰ ਹੁੰਦਾ ਹੈ। ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗੇ ਗੁਰ ਪੈਰੀਂ ਰਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸੀਸ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜਾ ਕੇ ਲੱਗਦਾ ਹੈ, ਉਹ ਸਿਰ ਹੀ ਸਭ ਤੋਂ ਪਵਿੱਤਰ ਹੁੰਦਾ ਹੈ, ਜੋ ਜਾਏ ਲੱਗੇ ਗੁਰ ਪੈਰੀਂ ਰਾਮ। ਅੱਗੇ ਦਾ ਅੱਠ ਸੌ ਬਾਰਾਂ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸੰਤ ਚਰਨ ਕਰ ਸੀਸ ਧਰ ਹਰ ਨਾਮ ਧਿਆਵੋ। ਸੰਤ ਚਰਨ ਕਰ, ਕਰ ਹੱਥ ਨੂੰ ਕਹਿੰਦੇ ਹਨ, ਸੰਤ ਚਰਨ ਕਰ ਸੀਸ ਧਰ ਹਰ ਨਾਮ ਧਿਆਵੋ। ਸੰਤ ਜਨਾਂ ਕੀ ਰੇਣਕਾ ਲੈ ਮੱਥੇ ਲਾਵੋ। ਰੇਣਕਾ ਧੂੜੀ ਨੂੰ ਕਹਿੰਦੇ ਹਨ। ਸੰਤ ਚਰਨ ਕਰ ਸੀਸ ਧਰ ਹਰ ਨਾਮ ਧਿਆਵੋ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੂੰ ਕਿ ਹੇ ਮਨੁੱਖ, ਜੇਕਰ ਤੈਨੂੰ ਤੇਰੇ ਘਟ ਦੇ ਅੰਦਰ ਕਿ ਜੇਕਰ ਤੈਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਤੇਰੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਤੈਨੂੰ ਇੱਕ ਪੂਰਾ ਗੁਰੂ, ਪੂਰਾ ਸੰਤ ਮਿਲ ਜਾਵੇ, ਤਾਂ ਤੂੰ ਉਹਨਾਂ ਦੇ ਚਰਨਾਂ ਦੇ ਉੱਤੇ ਆਪਣਾ ਸਿਰ ਰੱਖ ਕੇ ਤੇ ਆਪਣੇ ਦੋਵੇਂ ਹੱਥ ਰੱਖ ਕੇ ਉਹਨਾਂ ਨੂੰ ਨਮਸਕਾਰਾਂ ਕਰ ਤੇ ਉਹਨਾਂ ਤੋਂ ਉਹ ਨਾਮ ਸ਼ਬਦ ਲੈ ਕੇ ਉਸ ਨਾਮ ਦਾ ਸਿਮਰਨ ਕਰ। ਸੰਤ ਜਨਾਂ ਕੀ ਰੇਣਕਾ ਲੈ ਮੱਥੇ ਲਾਵੋ। ਤੇ ਜਿਹੇ ਪੂਰਨ ਸੰਤਾਂ ਦੇ ਜੋ ਚਰਨਾਂ ਦੀ ਧੂੜੀ ਹੈ, ਉਸ ਨੂੰ ਚੁੱਕ ਚੁੱਕ ਕੇ ਆਪਣੇ ਮੱਥੇ ਦੇ ਨਾਲ ਲਾ ਲੈ।
ਅੱਗੇ ਅੱਠ ਸੌ ਚੌਂਹਠ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜੇਕਰ ਤੈਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਤੇਰੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਤੈਨੂੰ ਮਿਲ ਜਾਵੇ, ਤਾਂ ਤੂੰ ਉਸ ਪੂਰੇ ਗੁਰੂ ਦੀ ਮੂਰਤ ਦਾ ਉਸ ਪੂਰੇ ਗੁਰੂ ਦੀ ਮੂਰਤ ਦਾ ਹਰ ਹਰ ਵਕਤ ਹੀ ਆਪਣੇ ਮਨ ਦੇ ਵਿੱਚ ਧਿਆਨ ਕਰ। ਗੁਰ ਕੀ ਮੂਰਤ ਮਨ ਮੈਂ ਧਿਆਨ, ਤਾਂ ਤੂੰ ਉਸ ਪੂਰੇ ਗੁਰੂ ਦੀ ਮੂਰਤ ਦਾ ਆਪਣੇ ਮਨ ਦੇ ਵਿੱਚ ਹੀ ਮਨ ਦੇ ਵਿੱਚ ਹਰ ਵਕਤ ਧਿਆਨ ਕਰ। ਗੁਰ ਕੇ ਸ਼ਬਦ ਮੰਤਰ ਮਨ ਮਾਨ, ਤੇ ਉਸ ਪੂਰੇ ਗੁਰੂ ਤੋਂ ਉਹ ਨਾਮ ਸ਼ਬਦ ਲੈ ਕੇ ਉਸ ਨਾਮ ਸ਼ਬਦ ਦਾ ਸਿਮਰਨ ਕਰ। ਗੁਰ ਕੇ ਚਰਨ ਹਿਰਦੇ ਲੈ ਧਾਰੋ, ਅਜਿਹੇ ਪੂਰੇ ਗੁਰੂ ਦੇ ਚਰਨਾਂ ਨੂੰ ਹਰ ਵਕਤ ਹੀ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖ। ਗੁਰੂ ਪਾਰ ਬ੍ਰਹਮ ਸਦਾ ਨਮਸਕਾਰੋ, ਗੁਰੂ ਪਾਰ ਬ੍ਰਹਮ ਸਦਾ ਨਮਸਕਾਰੋ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਜਿਹਾ ਪੂਰਨ ਗੁਰੂ, ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਅਜਿਹਾ ਪੂਰਾ ਗੁਰੂ ਖੁਦ ਹੀ ਪਾਰ ਬ੍ਰਹਮ ਹੁੰਦਾ ਹੈ। ਅਜਿਹਾ ਪੂਰਨ ਗੁਰੂ ਖੁਦ ਹੀ ਪਾਰ ਬ੍ਰਹਮ ਹੁੰਦਾ ਹੈ, ਉਸ ਨੂੰ ਸਦਾ ਸਦਾ ਹੀ ਨਮਸਕਾਰਾਂ ਕਰਦਾ ਰਹਿ। ਗੁਰੂ ਪਾਰ ਬ੍ਰਹਮ ਸਦਾ ਨਮਸਕਾਰੋ, ਅਜਿਹਾ ਪੂਰਨ ਗੁਰੂ ਖੁਦ ਹੀ ਪਾਰ ਬ੍ਰਹਮ ਹੁੰਦਾ ਹੈ ਤੇ ਤੂੰ ਉਸ ਨੂੰ ਸਦਾ ਸਦਾ ਹੀ ਨਮਸਕਾਰਾਂ ਕਰਦਾ ਰਹਿ। ਅੱਗੇ ਤਿੰਨ ਸੌ ਪਚਾਨਵੇਂ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਗੁਰ ਕੇ ਚਰਨ ਹਿਰਦੇ ਵਸਾਏ, ਮਨ ਚਿੰਤਤ ਸਗਲੇ ਫਲ ਪਾਏ। ਕਿ ਜਿਹੇ ਪੂਰਨ ਗੁਰੂ ਦੇ ਚਰਨਾਂ ਨੂੰ ਹਿਰਦੇ ਦੇ ਵਿੱਚ ਵਸਾ ਕੇ ਰੱਖਣ ਦੇ ਨਾਲ ਸਾਡੇ ਮਨ ਚਿੰਦਿਆ ਸਾਰੇ ਹੀ ਫਲ ਪੂਰੇ ਹੁੰਦੇ ਹਨ। ਸਾਡੇ ਮਨ ਚਿੰਦੇ ਸਾਰੇ ਹੀ ਫਲ ਤੇ ਸਾਡੀਆਂ ਸਾਰੀਆਂ ਹੀ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਅੱਗੇ ਚਾਰ ਸੌ ਪੈਂਤੀ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਗੱਗੇ ਗੋ ਗੋਬਿੰਦ ਚਿੱਤ ਕਰ ਮੂੜੇ, ਗੱਗੇ ਗੋਬਿੰਦ ਚਿੱਤ ਕਰ ਮੂੜੇ, ਮੂੜੇ ਮੂਰਖ ਨੂੰ ਕਹਿੰਦੇ ਹਨ। ਗੱਲੀ ਗੱਲੀ ਕਿਨੇ ਨਾ ਪਾਇਆ, ਗੱਲੀ ਕਿਨੇ ਨਾ ਪਾਇਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮੂਰਖਾਂ ਦੇ ਮੂਰਖ ਇਨਸਾਨ, ਹੇ ਮੂਰਖਾਂ ਦੇ ਮੂਰਖ ਇਨਸਾਨ, ਗੱਗੇ ਗੋਬਿੰਦ ਚਿੱਤ ਕਰ ਮੂੜੇ, ਤੂੰ ਉਸ ਗੋਬਿੰਦ ਨੂੰ ਆਪਣੇ ਚਿੱਤ ਦੇ ਵਿੱਚ ਵਸਾ। ਕਿ ਹੇ ਮੂਰਖਾਂ ਦੇ ਮੂਰਖ ਇਨਸਾਨ, ਤੂੰ ਉਸ ਗੋਬਿੰਦ ਨੂੰ, ਉਸ ਈਸ਼ਵਰ ਨੂੰ ਆਪਣੇ ਚਿੱਤ ਦੇ ਵਿੱਚ ਵਸਾ ਕੇ ਰੱਖ। ਗੱਲੀਂ ਕਿਨੇ ਨਾ ਪਾਇਆ, ਉਸ ਨੂੰ ਗੱਲਾਂ ਦੇ ਨਾਲ ਨਹੀਂ ਪਾਇਆ ਜਾਂਦਾ। ਉਸ ਨੂੰ ਗੱਲਾਂ, ਨਿਰੀਆਂ ਗੱਲਾਂ ਕਰਨ ਦੇ ਨਾਲ, ਉਸ ਨੂੰ ਕੱਲੀਆਂ ਗੱਲਾਂ ਕਰਨ ਦੇ ਨਾਲ ਨਹੀਂ ਪਾਇਆ ਜਾਂਦਾ। ਗੁਰ ਕੇ ਚਰਨ ਵਸਾਏ ਹਿਰਦੇ ਵਸਾਏ ਮੂੜੇ, ਪਿਛਲੇ ਗੁਨਾਹ ਸਭ ਬਖਸ਼ ਲਏ। ਤੇ ਉਸ ਨੂੰ ਈਸ਼ਵਰ ਨੂੰ ਕਿਵੇਂ ਪਾਇਆ ਜਾਂਦਾ ਹੈ? ਤੇ ਉਸ ਈਸ਼ਵਰ ਨੂੰ ਕਿਵੇਂ ਪਾਇਆ ਜਾਂਦਾ ਹੈ? ਗੁਰ ਕੇ ਚਰਨ ਹਿਰਦੇ ਵਸਾਏ ਮੂੜੇ, ਪਿਛਲੇ ਗੁਨਾਹ ਸਭ ਬਖਸ਼ ਲਿਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮੂਰਖ ਇਨਸਾਨ, ਤੂੰ ਇੱਕ ਪੂਰੇ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖ ਕਿ ਤੂੰ ਤੈਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਤੇਰੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ। ਉਹ ਪੂਰਾ ਗੁਰੂ ਤੇਰੇ ਪਿਛਲੇ ਗੁਨਾਹ, ਉਹ ਪੂਰਾ ਗੁਰੂ ਤੇਰੇ ਸਾਰੇ ਪਿਛਲੇ ਗੁਨਾਹ ਬਖਸ਼ ਕੇ ਤੈਨੂੰ ਤੇਰੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇਗਾ। ਫਿਰ ਹੀ ਤੂੰ ਉਸ ਈਸ਼ਵਰ ਨੂੰ ਆਪਣੇ ਚਿੱਤ ਦੇ ਵਿੱਚ ਵਸਾਵੇਂਗਾ। ਗੱਗੇ ਗੋਬਿੰਦ ਚਿੱਤ ਕਰ ਮੂੜੇ, ਗੱਲੀਂ ਕਿਨੇ ਨਾ ਪਾਇਆ, ਗੁਰ ਕੇ ਚਰਨ ਹਿਰਦੇ ਵਸਾਏ ਮੂੜੇ, ਪਿਛਲੇ ਗੁਨਾਹ ਸਭ ਬਖਸ਼ ਲਿਆ। ਅੱਗੇ ਅੱਗੇ ਚੁਤਾਲੀ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਮਨ ਮੇਰੇ ਕਰਤੇ ਨੂੰ ਸਲਾਹੇ, ਮਨ ਮੇਰੇ ਕਰਤੇ ਨੂੰ ਕਰਤੇ ਨੂੰ ਸਲਾਹੇ, ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀਂ ਪਾਹੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੂੰ ਉਸ ਕਰਤੇ ਦੀ, ਤੂੰ ਉਸ ਕਰਤਾ ਪੁਰਖ ਦੀ ਸਿਫਤ ਸਲਾਹ ਕਰਿਆ ਕਰ। ਕਿ ਹੇ ਮਨੁੱਖ, ਤੂੰ ਉਸ ਕਰਤਾ ਪੁਰਖ ਦੀ ਸਿਫਤ ਸਲਾਹ ਕਰ, ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀਂ ਪਾਏ। ਤੂੰ ਆਪਣੀਆਂ ਸਭ ਤਰ੍ਹਾਂ ਦੀਆਂ ਸਿਆਣਪਾਂ ਨੂੰ ਛੱਡ ਕੇ ਕਿਸੇ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਲੱਗ ਜਾ, ਤੈਨੂੰ ਉਹ ਪੂਰਾ ਗੁਰੂ ਤੇਰੇ ਘਟ ਦੇ ਅੰਦਰ ਹੀ ਉਸ ਕਰਤੇ ਦੇ ਦਰਸ਼ਨ ਕਰਾ ਦੇਵੇਗਾ। ਫਿਰ ਹੀ ਤੂੰ ਉਸ ਕਰਤੇ ਪੁਰਖ ਦੀ ਸਿਫਤ ਸਲਾਹ ਕਰ ਸਕਦਾ ਹੈ। ਅੱਗੇ ਗਿਆਰਾਂ ਸੌ ਪੰਤਾਲੀ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਪਾਰ ਬ੍ਰਹਮ ਕੇ ਭਗਤ ਨਿਰਵੈਰ, ਪਾਰ ਬ੍ਰਹਮ ਕੇ ਭਗਤ ਨਿਰਵੈਰ ਸੋ ਨਿਸਤਰੇ ਜੋ ਪੂਜੇ ਪੈਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਈਸ਼ਵਰ ਦੇ ਜੋ ਸੰਤ ਜਨ ਹੁੰਦੇ ਹਨ, ਕਿ ਉਸ ਈਸ਼ਵਰ ਦੇ ਜੋ ਸੰਤ ਸੰਤ ਜਨ ਹੁੰਦੇ ਹਨ, ਉਹ ਨਿਰਵੈਰ ਹੁੰਦੇ ਹਨ। ਉਹਨਾਂ ਦਾ ਕਿਸੇ ਦੇ ਨਾਲ ਵੀ ਵੈਰ ਨਹੀਂ ਹੁੰਦਾ ਹੈ। ਉਹਨਾਂ ਦੀ ਕੋਈ ਭਾਵੇਂ ਜਿੰਨੀ ਮਰਜ਼ੀ ਨਿੰਦਿਆ ਕਰੀ ਕਰੀ ਜਾਵੇ, ਪਰ ਫਿਰ ਫਿਰ ਵੀ ਉਹਨਾਂ ਦਾ ਕੋਈ ਕਿਸੇ ਦੇ ਨਾਲ ਵੈਰ ਨਹੀਂ ਹੁੰਦਾ ਹੈ। ਭਾਵ ਉਹ ਇਸ ਦੁਨੀਆ ਦੇ ਉੱਤੇ ਸਭ ਦਾ ਭਲਾ ਕਰਨ ਵਾਸਤੇ ਹੀ ਆਉਂਦੇ ਹਨ। ਪਾਰ ਬ੍ਰਹਮ ਬ੍ਰਹਮ ਕੇ ਭਗਤ ਨਿਰਵੈਰ, ਸੋ ਨਿਸਤਰੇ ਜੋ ਪੂਜੇ ਪੈਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੇ ਪੈਰਾਂ ਦੇ ਨਾਲ ਲੱਗ ਜਾਂਦੇ ਹਨ, ਉਹਨਾਂ ਦੇ ਪੈਰਾਂ ਦੀ ਪੂਜਾ ਕਰਦੇ ਹਨ, ਸੇਵਾ ਕਰਦੇ ਹਨ, ਉਹ ਸਦਾ ਵਾਸਤੇ ਹੀ ਤਰ ਜਾਂਦੇ ਹਨ। ਪਾਰ ਬ੍ਰਹਮ ਕੇ ਭਗਤ ਨਿਰਵੈਰ, ਸੋ ਨਿਸਤਰੇ ਜੋ ਪੂਜੇ ਪੈਰ। ਅੱਗੇ ਤਰਤਾਲੀ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਸਾਡੇ ਗੁਰੂ ਸਾਹਿਬ ਕਹਿੰਦੇ ਹਨ ਕਿ ਹੇ ਇਨਸਾਨ, ਜਿਸ ਘਰ ਨੂੰ ਤੂੰ ਛੱਡ ਕੇ ਜਿਸ ਘਰ ਨੂੰ ਤੂੰ ਛੱਡ ਕੇ ਤੂੰ ਜਿਸ ਘਰ ਨੂੰ ਸਦਾ ਵਾਸਤੇ ਛੱਡ ਕੇ ਚਲਾ ਜਾਣਾ ਹੈ, ਸੋ ਲੱਗਾ ਮਨ ਮਾਹੇ, ਤੂੰ ਇਸ ਉਸ ਘਰ ਦੇ ਨਾਲ ਪ੍ਰੀਤੀਆਂ ਪਾਈ ਬੈਠਾ ਹੈ, ਤੂੰ ਉਸ ਘਰ ਦੇ ਨਾਲ ਪ੍ਰੀਤੀਆਂ ਪਾਈ ਬੈਠਾ ਹੈ। ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਜਿੱਥੇ ਤੂੰ ਅੱਗੇ ਜਾਣਾ ਹੈ ਤੈਨੂੰ ਉਸ ਦੀ ਕੋਈ ਵੀ ਚਿੰਤਾ ਨਹੀਂ ਹੈ। ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀਂ ਪਾਹੇ। ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀਂ ਪਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਸੰਸਾਰ ਦੇ ਵਿੱਚ ਮਾਇਆ, ਇਸ ਸੰਸਾਰ ਦੀ ਮਾਇਆ ਦੇ ਵਿੱਚ ਫਸੇ ਹੋਏ ਲੋਕ, ਇਸ ਸੰਸਾਰ ਦੀ ਮਾਇਆ ਦੇ ਵਿੱਚ ਫਸੇ ਹੋਏ ਉਹ ਲੋਕ ਹੀ ਨਿਕਲਦੇ ਹਨ ਜੋ ਇੱਕ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜਾ ਕੇ ਲੱਗ ਜਾਂਦੇ ਹਨ ਤੇ ਉਹਨਾਂ ਦੇ ਚਰਨਾਂ ਦੀ ਪੂਜਾ ਕਰਦੇ ਹਨ, ਸੇਵਾ ਕਰਦੇ ਹਨ। ਅੱਗੇ ਛੇ ਸੌ ਚੌਵੀ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਗੁਰ ਕੇ ਚਰਨ ਕਮਲ ਰਿੱਧ ਧਾਰੇ, ਗੁਰ ਕੇ ਚਰਨ ਕਮਲ ਰਿੱਧ ਧਾਰੇ, ਵਿਘਨ ਨਾ ਲਾਗੇ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਗੁਰ ਕੇ ਚਰਨ ਕਮਲ ਰਿੱਧ ਧਾਰੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਨੁੱਖ, ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਗੁਰੂ ਦੇ, ਉਸ ਪੂਰਨ ਗੁਰੂ ਦੇ ਚਰਨ ਕਮਲਾਂ ਨੂੰ ਜੋ ਮਨੁੱਖ ਆਪਣੇ ਹਿਰਦੇ ਦੇ ਵਿੱਚ ਧਾਰ ਕੇ ਰੱਖਦਾ ਹੈ, ਵਸਾ ਕੇ ਰੱਖਦਾ ਹੈ, ਵਿਘਨ ਨਾ ਲਾਗੇ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਉਸ ਨੂੰ ਕੋਈ ਕਿਸੇ ਫਿਰ ਉਸ ਨੂੰ ਫਿਰ ਕੋਈ ਕਿਸੇ ਵੀ ਤਰ੍ਹਾਂ ਦਾ ਵਿਘਨ ਨਹੀਂ ਲੱਗਦਾ ਹੈ ਤੇ ਉਸ ਦੇ ਸਾਰੇ ਕਾਰਜ ਫਿਰ ਆਪਣੇ ਆਪਣੇ ਆਪ ਹੀ ਸਿੱਧੇ ਹੋਣੇ ਸ਼ੁਰੂ ਹੋ ਜਾਂਦੇ ਹਨ। ਅੱਗੇ ਪੰਜ ਸੌ ਉੱਨੀ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ, ਸਾਧ ਜਨਾਂ ਕੇ ਸੰਗ ਭਵਜਲ ਬਿਖਮ ਤਰ। ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਨੁੱਖ, ਜੇਕਰ ਤੈਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਤੇਰੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਤੈਨੂੰ ਇੱਕ ਪੂਰਾ ਗੁਰੂ ਮਿਲ ਜਾਵੇ, ਤਾਂ ਤੂੰ ਉਸ ਦੇ ਤਾਂ ਤਾਂ ਤੂੰ ਉਸ ਪੂਰੇ ਗੁਰੂ ਦੇ ਪੈਰਾਂ ਦੀ ਪੂਜਾ ਕਰ। ਤਾਂ ਤੂੰ ਉਸ ਪੂਰੇ ਗੁਰੂ ਦੇ ਪੈਰਾਂ ਦੀ ਪੂਜਾ ਕਰ, ਉਹਨਾਂ ਉਸ ਦੇ ਪੈਰਾਂ ਦੀ ਸੇਵਾ ਕਰ, ਉਸ ਦੇ ਦਰਬਾਰ ਦੀ ਸੇਵਾ ਕਰ। ਦੁਰਮਤ ਜਾਏ ਜਰ, ਇਸ ਦੇ ਨਾਲ ਤੇਰੀ ਜੋ ਬੁਰੀ ਮੱਤ ਹੈ ਉਹ ਸਦਾ ਵਾਸਤੇ ਖਤਮ ਹੋ ਜਾਵੇਗੀ। ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ, ਸਾਧ ਜਨਾਂ ਕੇ ਸੰਗ ਭਵਜਲ ਬਿਖਮ ਤਰ। ਤੇ ਤੂੰ ਅਜਿਹੇ ਇੱਕ ਪੂਰਨ ਸਾਧੂ ਦਾ ਸੰਗ ਕਰਕੇ ਚੁਰਾਸੀ ਲੱਖ ਜੂਨਾਂ ਤੋਂ ਸਦਾ ਵਾਸਤੇ ਮੁਕਤ ਹੋ ਜਾਵੇਂਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਗੁਰੂਆਂ ਦੀ ਬਾਣੀ ਨੂੰ ਹਰ ਰੋਜ਼ ਸਿਰਫ ਰਟਦੇ ਹੀ ਰਟਦੇ ਹੀ ਨਹੀਂ ਰਹਿਣਾ ਹੈ, ਉਸ ਉੱਤੇ ਕੋਈ ਵਿਚਾਰ ਵੀ ਕਰਨੀ ਹੈ, ਕੋਈ ਅਮਲ ਵੀ ਕਰਨਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਡੇ ਮਹਾਨ ਗੁਰੂਆਂ ਦੇ ਹੁਕਮ ਮੁਤਾਬਕ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਤੇ ਸੱਚਾ ਅੰਮ੍ਰਿਤ ਪ੍ਰਾਪਤ ਕਰਕੇ ਆਪਣਾ ਜੀਵਨ ਸਦਾ ਵਾਸਤੇ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।